हर बात में रोना, हर बात में रोना, ऐसे है।
आपका क्या पता है इसमें हो जाए। मैं बता रहा हूँ ना, मैं बता रहा हूँ ना।
ਹਟ ਜਾ, ਅਜੇ ਨਹੀਂ ਜਾਣਾ।
ਪੁੰਨ ਪੁੰਨ ਸੀਸਾ ਬੰਦੰਬਾਰ ਬਾਰ ਜਗ ਵੀਸਾ। ਵਾਹਿਗੁਰੂ ਜੀ ਜਮ ਹੈ ਅੰਮ੍ਰਿਤ ਸਤ ਹੋਏ। ਵਾਹਿਗੁਰੂ ਜੀ।
ਉਸ ਵਿੱਚ ਰੂਪ ਬਦਲ ਹੋਰ ਵਾਧਾ ਕੀਤਾ। ਕਹਿਣ ਲੱਗੇ ਹੁਣ ਸੁਆਇਆ, ਸੁਆਏ ਤੋਂ ਡਿਉਢਾ, ਨਿਤਾਂ ਪ੍ਰਤੀ ਇਹ ਫੌਜ ਵੱਧ ਰਹੀ ਹੈ। ਜਿਵੇਂ ਜਿਵੇਂ ਸਰੀਰ ਵੱਧ ਰਹੇ ਨੇ, ਗੁਰੂ ਦੇ ਸਿੱਖਾਂ ਦਾ ਜਾਣੋ ਕਿ ਇਹ ਪਿਆਰ ਵੀ ਵੱਧ ਰਿਹਾ। ਸਤਿਗੁਰੂ ਜੀ ਦੀ ਕਿਰਪਾ ਹੋਈ ਹੈ, ਇਸ ਪਿਆਰ ਦੇ ਵਿੱਚ, ਸਰੀਰਕ ਗਿਣਨਾ ਦੇ ਵਿੱਚ ਲੋੜ ਮੁਤਾਬਿਕ ਹਰ ਤਰ੍ਹਾਂ ਦਾ ਵਾਧਾ ਹੋ ਰਿਹਾ ਹੈ। ਉਹ ਸੁਆਏ ਤੋਂ ਡਿਉਢਾ ਹੋ ਰਿਹਾ ਹੈ ਜੀ।
ਗੋਰ ਗੋਰ ਲੜ ਲੋਟਨ ਧਾਵੈ, ਕਰ ਧਨ ਧਾਮ ਪੂਰਨ ਤੇ ਲਿਆਵੈ।
ਸਮੁੱਚੇ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਜੇ ਕੋ।